ਇਹ ਮਿਤੀ 11 ਤਰੀਕ ਨੂੰ ਇੱਕ ਵਾਰਦਾਤ ਹੋਈ ਸੀ ਜਿਹਦੇ ਵਿੱਚ ਇੱਕ ਹੋਟਲ ਗ੍ਰੀਨ ਨਾਮ ਦਾ ਹੋਟਲ ਹੈਗਾ ਇਹ ਪੁੱਚੋਦੀਰੀ ਦੇ ਵਿੱਚ ਹੋਟਲ ਹੈ ਗ੍ਰੀਨ ਇੱਥੇ ਕੁਝ ਬੰਦਿਆਂ ਨੇ ਅੰਦਰ ਵੜ ਕੇ ਜਿਹੜੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਜਿਹੜਾ ਹੋਟਲ ਦਾ ਮਾਲਕ ਸੀਗਾ ਉਹਦੇ ਕੋਲ 7 ਤੋਂ 8000 ਰੁਪਏ ਖੋਹ ਕੀਤੇ ਸੀਗੇ ਨਾਲ ਚਾਰ ਮੋਬਾਈਲ ਜਿਹੜਾ ਸੇ ਰੰਚ ਕਰਕੇ ਲੈ ਗਏ ਸੀਗੇ ਤੇ ਇਹਦੇ ਵਿੱਚ ਜਿਹੜੇ ਖੋਹ ਕੀਤੀ ਸੀਗੀ ਇਹਦੇ ਲੁੱਟ ਕੀਤੀ ਸੀਗੀ ਸੌਰੀ ਇਹਦੇ ਵਿੱਚ ਇਹਨਾਂ ਨੇ AK47 ਵੀ ਯੂਜ਼ ਕੀਤੀ ਸੀਗੀ ਇੱਕ ਵੈਪਨ ਸੀਗਾ ਇਹਨਾਂ ਕੋਲ ਜਿਹਦੇ ਵਿੱਚ AK47 ਸੀਗਾ ਇਸ ਇਹ ਕਟੜਨ ਦੇ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ 24 ਥਾਣਾ ਕੈਂਟ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ ਤੇ ਅਸੀਂ ਇਹਦੀ ਜਿਹੜੀ ਮੁਕੱਦਮਾ ਦੀ ਸੁਪਰਵੀਜ਼ਨ ਸੀਗੀ ਇਨਵੈਸਟੀਗੇਸ਼ਨ ਦੀ ਡੀਐਸਪੀ ਸਿਟੀ 2 ਕਰ ਰਾਇ ਸੀਗੇ ਸਰਬਜੀਤ ਸਿੰਘ ਜੀ ਇਹਨਾਂ ਦੇ ਨਾਲ ਇੰਸਪੈਕਟਰ ਕਰਨਦੀਪ ਸੀਆਈਏ ਇਨਚਾਰਜ 2 ਇੰਸਪੈਕਟਰ ਕੁਲਦੀਪ ਸਿੰਘ ਜੀ ਇਨਚਾਰਜ ਸੀਆਈਏ 1 ਐਸਐਚਓ ਕੈਂਟ ਇੰਸਪੈਕਟਰ ਦਲਜੀਤ ਸਿੰਘ ਜੀ ਸੋ ਅੱਜ ਅਸੀਂ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਵੀ ਇਹ ਜਿਹੜੇ 6 ਦੋਸ਼ੀ ਨੇ ਜਿਹੜੇ ਵਾਰਦਾਤ ਨੂੰ ਅੰਜਾਮ ਦਿੱਤਾ ਇਹ ਇਹ ਸੀਰੀ ਦੇ ਵਿੱਚ ਘੁੰਮ ਰਹੇ ਨੇ ਜੋ ਇਨਚਾਰਜ ਸੀਆਈਏ 1 ਦੀ ਟੀਮ ਨੇ ਜਦੋਂ ਇਹਦੇ ਤੇ ਰੇਡ ਕੀਤੀ ਤਾਂ ਇਸੇ ਇਥੇ ਮੌਕੇ ਦੇ ਉੱਪਰ ਜਦੋਂ ਪੁਲਿਸ ਪਾਰਟੀ ਪਹੁੰਚੀ ਤੇ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਸਤਵੰਦ ਨੇ ਜੋ ਫਰੰਟ ਸੀਟ ਤੇ ਬੈਠਾ ਸੀ ਡਰਾਈਵਰ ਦੇ ਨਾਲ ਤਾਂ ਉਹਨੇ ਬਾਰੀ ਖੋਲ ਕੇ ਇੱਕ ਫਾਇਰ ਕਰ ਦਿੱਤਾ ਜੋ ਸਾਡੀ ਗੱਡੀ ਦੇ ਕੈਕਟਰ ਸਾਈਡ ਲੱਗਾ ਉਸ ਤੋਂ ਬਾਅਦ ਇਹਦੀ ਰਿਟ੍ਰੇਸ਼ਨ ਦੇ ਵਿੱਚ ਸਾਡੇ ਵੱਲੋਂ ਪੁਲਿਸ ਪਾਰਟੀ ਵੱਲੋਂ ਦੋ ਫਾਇਰ ਕੀਤੇ ਜਿਹਦੇ ਵਿੱਚ ਇੱਕ ਫਾਇਰ ਜਿਹੜਾ ਸੀ ਗੱਡੀ ਦੀ ਬਾਰੀ ਦੇ ਵਿੱਚ ਲੱਗਾ ਸੈਕੰਡ ਫਾਇਰ ਜਿਹੜਾ ਸਤਵੰਦ ਦੇ ਪੈਰ ਦੇ ਵਿੱਚ ਲੱਗਿਆ ਲੱਤ ਦੇ ਵਿੱਚ ਲੱਗਿਆ ਤੇ ਇਹ ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੇ ਜਿਹੜੇ ਬਾਕੀ ਦੇ ਪੰਜ ਦੋਸ਼ੀ ਸੀ ਇਹਨਾਂ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ। ਛੇਵਾਂ ਦੋਸ਼ੀ ਜਿਹੜਾ ਸਤਵੰਤ ਹੈਗਾ ਉਹਨੂੰ ਅਸੀਂ ਜੇਰਲ ਐਸਿਬਲ ਹਸਪੀਟਲ ਬਖੰਡਾ ਵਿਖੇ ਭੇਜ ਦਿੱਤਾ। ਟੋਟਲ ਕਿੰਨੇ ਵਿਅਕਤੀ ਨੇਗੇ ਜਿਹੜੀ ਇਸ ਵਾਰਦਾਤ ਨੂੰ ਅੰਜਾਮ ਦੇਣ ਲੱਗੇ। ਇਹਦੇ ਵਿੱਚ ਸਤਵੰਤ ਤੋਂ ਇਲਾਵਾ ਪੰਜ ਹੋਰ ਦੋਸ਼ੀ ਨੇ ਜਿਦੇ ਵਿੱਚ ਸੁਨੀਲ ਤੇ ਗੁਰਦੀਪ, ਦੋ ਅਰਸ਼ਦੀਪ ਨਾਮ ਦੇ ਵਿਅਕਤੀ ਨੇ ਤੇ ਇੱਕ ਹਰਗੁਣ ਹੈ। ਇਹਦੇ ਵਿੱਚ ਸੁਨੀਲ ਤੇ ਗੁਰਦੀਪ ਜਿਹੜੇ ਹੈਗੇ ਦੋਵੇਂ ਆਰਮੀ ਦੇ ਵਿੱਚ ਸਰਵ ਕਰਦੇ ਨੇ। ਜਿਹੜੀ AK-47 ਵਾਰਦਾਤ ਦੇ ਵਿੱਚ ਵਰਤੀ ਤੇ ਅੱਜ ਵੀ ਜਿੰਦ ਨਾਲ ਇਹਨਾਂ ਨੇ ਫਾਇ ਇਹ ਸੁਨੀਲ ਆਪਣੀ ਆਰਮੀ ਯੂਨਿਟ ਦੇ ਵਿੱਚੋਂ ਚੋਰੀ ਕਰਕੇ ਲਿਆਇਆ ਸੀ ਕਿੰਨੇ ਰਾਉਂਡ ਅਪ ਕਰ ਲਏ ਹੁਣ ਤੁਸੀਂ ਜੀ ਇਹ ਟੋਟਲ 6 ਦੋਸ਼ੀ ਸੀਗੇ 6 ਦੇ 6 ਅਸੀਂ ਗ੍ਰਿਫਤਾਰ ਕਰ ਲਏ ਪੁਲਿਸ ਮੁਲਾਜ਼ਮ ਵੀ ਕੋਈ ਜ਼ਖਮੀ ਹੈ ਸਰ ਨਹੀਂ ਸਾਡੀ ਜਿਹੜੀ ਗੱਡੀ ਸੀਗੀ ਗੱਡੀ ਦੇ ਉੱਪਰ ਇੱਕ ਫਾਇਰ ਕੀਤਾ ਸੀਗਾ ਪੁਲਿਸ ਪਾਰਟੀ ਜਿਹੜੀ ਹੈਗੀ ਉਹ ਦਾ ਵਿਚਾਰਿਆ ਇਹ ਉਹੀ ਹੈ ਸਰ ਜਿਹੜੇ ਲੁੱਟ ਕਰਕੇ ਲੈ ਕੇ ਗਏ ਸੀ ਹੋਟਲ ਦੇ ਵਿੱਚ ਬਿਲਕੁਲ ਇਹ ਸਾਰੇ 6 ਦੇ 6 ਦੋਸ਼ੀ ਉਹੀ ਨੇ ਜਿਨ੍ਹਾਂ ਨੇ ਲੁੱਟ ਦੀ ਵਾਰਦਾਤ ਨੂੰ ਅਨੁਜਾਮ ਦਿੱਤਾ ਸੀਗਾ ਇਹਦੇ ਨਾਲ ਜਿਹੜਾ ਸਾਡਾ ਲੁੱਟ ਦੀ ਵਾਰਦਾਤ ਵਾਲੀ ਘਟਨਾ ਸੀ ਉਹਨੂੰ ਵੀ ਅਸੀਂ ਟਰੇਸ ਕੀਤਾ